ਦੀ ਦੋਹੋ ਦੋ ਮੈਂ ਵੀ ਗਏ ਗਾਉਣਾ ਵੀ ਗਏ ਹੈ ਮੇਰੇ ਮਨ ਨੇ ਕਹਿੰਦਿਆ ਕਿ ਨਾ ਨਹੀਂ ਨਾ ਤਾ ਕੀ ਨਗਰਤੀ ਜਾਸੀ ਕਹਿੰਦੇ ਦਸ ਮਰ ਆਏ ਚਾਹ ਮੈਂ ਮੈਂ ਆਏ ਪਾ ਚਾਹ ਮੈਂ ਮੈਂ ਦੇ ਕਰ ਮੈਨੂੰ ਹੋਰ ਚਿੱਤ ਜਿਵੇਂ ਸਾਥ ਚੁੱਕੀ ਤੁਹਾਨੂੰ ਫਿਰ ਹਾਂਜੀ ਪ੍ਰੇਮ ਨੇ ਦੱਸਿਆ ਜੀ ਇੱਧਰ ਲੈ ਆ ਨਾ ਇੱਕ ਅੱਧਾ ਲੋਗੋ ਫੇੜੀ ਲੱਗੂਗਾ ਸੋਨੂ ਸਣੀ ਇੱਧਰ ਲੈ ਆ ਨਾ ਇੱਕ ਮੇਰਾ ਨਾਂ ਜੀ ਬਲਦੇਵ ਸਿੰਘ ਹੈ ਮੈਂ ਘੰਟਾ ਘਰਨ ਚਾਰ ਦੀ ਡਿਊਟੀ ਨਿਭਾ ਰਿਹਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਥੇ ਕੱਲ ਪ੍ਰੇਮੀ ਸਿੰਘ ਸੇਵਾ ਕਰਨ ਆਦਾ ਕਾਫੀ ਲੰਮੇ ਸਮੇਂ ਤੋਂ ਉਹਨੂੰ ਕੱਲ ਮਿਰਗੀ ਦਾ ਦौरा ਪਿਆ ਸੀਗਾ ਤੇ ਮੈਂ ਪ੍ਰੇਮੀ ਸਿੰਘ ਨੂੰ ਪੁੱਛਿਆ ਵੀ ਕੀ ਗੱਲ ਹੋਈ ਉਹ ਆਂਦੇ ਜੀ ਇਹਨੂੰ ਮਿਰਗੀ ਦਾ ਦौरा ਪਹਿਲਾਂ ਵੀ ਪੈਂਦੇ ਹੈ ਤੇ ਮੈਂ ਕਹਿੰਦਾ ਚਲੋ ਠੀਕ ਹੈ ਤੇ ਮੈਂ ਕਹਿੰਦਾ ਇਹਨੂੰ ਲੰਮੇ ਪਾ ਦੋ ਲੰਮੇ ਪਾਤਾ ਵਾਪਸ ਆਇਆ ਤੇ ਉਹ ਹਲੇ ਵਾਦ ਉਦਾਂ ਹੀ ਗਿਆ ਤੇ ਮੈਂ ਕਹਿੰਦਾ ਇਹ ਤਾਂ ਪਾਣੀ ਵਿੱਚ ਸਿੱਟੇ ਮਾਰੋ ਕੀ ਪਤਾ ਵੀ ਕੀ ਉਹਨੇ ਚਰਨ ਨੂੰ ਉਹ ਡੈਡ ਹੋ ਚੁੱਕੇ ਹੀ ਉਹਨਾਂ ਪਰ ਅਟੈਕ ਹੋ ਗਿਆ ਕੀ ਗੱਲ ਜੋ ਫਿਰ ਅਸੀਂ ਉਹਨਾਂ ਦੇ ਘਰ ਪਰਫਮ ਕੀਤਾ ਤੇ ਉਹਨਾਂ ਦੀ ਸਿੱਟ ਨੇ ਪਹੁੰਚ ਚੁੱਕਾ ਸਿੱਟਰਾਂ ਦੀ ਵੀ ਮੈਂ ਆ ਰਹੀਆਂ ਮਾ ਮਾਤਾ ਜੀ ਨੂੰ ਫਿਰ ਅਸੀਂ ਇਹਨਾਂ ਨੂੰ ਉੱਥੋਂ ਡਿਸਪੈਂਸਰੀ 'ਚ ਖੜਿਆ ਗੁਰੂ ਰਾਮਦਾਸ ਨਿਵਾਸ 'ਚ ਤੇ ਉਸ ਤੋਂ ਬਾਅਦ ਅਸੀਂ ਗੁਰੂ ਰਾਮਦਾਸ ਹਸਪੀਟਲ ਲੈ ਕੇ ਤੇ ਮੁਰਕੇ ਸਾਮਨ ਪ੍ਰੇਮੀ ਸਿੰਘਾ ਨੇ ਉਹਦੇ ਘਰ ਡੈਡ ਬੜੀ ਚਾ ਕਿੰਨੇ ਸਮੇਂ ਤੋਂ ਸੇਵਾ ਕਰਨ ਆ ਰਹੇ ਕਾਫੀ ਲੰਮੇ ਸਮੇਂ ਤੋਂ ਸੇਵਾ ਕਰ ਰਿਹਾ ਸੀ ਮੈਂ ਇਸ ਜਗ੍ਹਾ ਤੇ ਰਹਿਣਾ ਵਾਲੇ ਸੀ ਉਹ ਸੁਲਤਾਨਪੁਰ ਰੋਡ ਦੇ ਰਹਿਣ ਵਾਲੇ ਸੀ ਰੋਜ਼ਾਨਾ ਇਸੇ ਤਰੀਕੇ ਨਾਲ ਰੋਜ਼ਾਨਾ ਇਸੇ ਤਰੀਕੇ ਨਾਲ ਸੇਵਾ ਕਰਦੇ ਪਰ ਕਰਮਾਂਜ ਵੀ ਕਰਦੇ ਸੀ ਅੱਗੇ ਵੀ ਕਰਦੇ ਸੀ ਇੱਥੇ ਵੀ ਕਰਦੇ ਸੀ ਪਹਿਲਾਂ ਵੀ ਕਦੀ ਇਸ ਤਰੀਕੇ ਉਹਨਾਂ ਨੂੰ ਹਾਂਜੀ ਦੋਹਰਾ ਦੋ ਤਿੰਨ ਦਿਨ ਪਹਿਲਾਂ ਪੈ ਚੁੱਕੇ ਜੀ